Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਕਾਂਗਰਸ ਭਵਨ ਵਿਖੇ ਮਨਾਇਆ ਗਿਆ ਕਾਂਗਰਸ ਦਾ 140ਵਾਂ ਸਥਾਪਨਾ ਦਿਵਸ, ਲਹਿਰਾਇਆ ਪਾਰਟੀ ਦਾ ਝੰਡਾ। ਨਗਰ ਨਿਗਮ ਦੀ ਵਾਰਡਬੰਦੀ ਗਲਤ, ਕਾਂਗਰਸ ਨੋਟ ਕਰਵਾ ਰਹੀ ਹੈ ਇਤਰਾਜ਼, ਹੋਣ ਦੂਰ, ਨਹੀਂ ਜਾਵਾਂਗੇ ਅਦਾਲਤ। ਅੱਜ ਬਠਿੰਡਾ ਵਿਖੇ ਮੱਛੀ ਮਾਰਕੀਟ ਦੇ ਵਿੱਚ ਕਾਂਗਰਸ ਦੇ ਦਫ਼ਤਰ ਦੇ ਵਿੱਚ ਕਾਂਗਰਸ ਦਾ 140ਵਾਂ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਕਾਂਗਰਸ ਪ੍ਰਧਾਨ ਰਾਜਨ ਗਰਗ ਨੇ ਬੋਲਦਿਆਂ ਕਿਹਾ ਕਿ ਨਗਰ ਨਿਗਮ ਦੀ ਵਾਰਡਬੰਦੀ ਗਲਤ ਕੀਤੀ ਗਈ ਹੈ, ਕਾਂਗਰਸ ਨੋਟ ਕਰਵਾ ਰਹੀ ਹੈ ਇਤਰਾਜ਼, ਹੋਣ ਦੂਰ, ਨਹੀਂ ਤਾਂ ਅਸੀਂ ਅਦਾਲਤ ਜਾਵਾਂਗੇ। ਇਸ ਮੌਕੇ ਮਹਾਤਮਾ ਗਾਂਧੀ ਜੀ ਦੀ ਫੋਟੋ ਤੇ ਫੁੱਲ ਭੇਟ ਕਰਕੇ ਨਮਨ ਕੀਤਾ ਗਿਆ।
ਭਾਰਤੀ ਰਾਸ਼ਟਰੀ ਕਾਂਗਰਸ ਸਥਾਪਨਾ ਦਿਵਸ, ਅੱਜ 140ਵਾਂ ਸਥਾਪਨਾ ਦਿਵਸ ਹੈ ਕਾਂਗਰਸ ਪਾਰਟੀ ਦਾ। ਸਭ ਤੋਂ ਪਹਿਲਾਂ ਮੈਂ ਸਮੂਹ ਦੇਸ਼ ਦੇ ਕਾਂਗਰਸ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਜ਼ਿਲ੍ਹਾ ਬਠਿੰਡਾ ਕੰਨੀਓਂ ਲੱਖ ਲੱਖ ਸਥਾਪਨਾ ਦਿਵਸ ਤੇ ਵਧਾਈ ਦਿੰਦਾ। ਉਸ ਦੇ ਨਾਲ ਨਾਲ ਅੱਜ ਛੋਟੇ ਦੋਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਹੈ। ਉਸ ਸ਼ਹੀਦੀ ਦਿਹਾੜੇ ਤੇ ਕਾਂਗਰਸ ਪਰਿਵਾਰ ਕੰਨੀਓਂ ਮੈਂ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ ਉਹਨਾਂ ਦੀ ਸ਼ਹੀਦੀ ਤੇ। ਜਦੋਂ 140 ਸਾਲ ਪਹਿਲਾਂ ਕਾਂਗਰਸ ਦਾ ਰਾਜ ਸੀ, ਕਾਂਗਰਸ ਦੇ ਰਾਜ ਦੇ ਦੌਰਾਨ ਕੱਲੀ ਕਾਂਗਰਸ ਪਾਰਟੀ ਅਜਿਹੀ ਸੀ ਜਿਹਨੇ ਦੇਸ਼ ਦੇ ਲੋਕਾਂ ਨੂੰ ਬਚਾਉਣ ਵਾਸਤੇ ਬੀੜਾ ਚੱਕਿਆ। 1885 ਚ ਸਥਾਪਨਾ ਦਿਵਸ ਪਹਿਲੀ ਵਾਰ ਅੱਜ ਦੇ ਦਿਨ ਹੋਇਆ। 62 ਸਾਲ ਲਗਾਤਾਰ ਕਾਂਗਰਸ ਦੇ ਜੁਝਾਰੂਆਂ ਨੇ, ਕਾਂਗਰਸ ਦੇ ਸੈਨਾਨੀਆਂ ਨੇ, ਵਰਕਰਾਂ ਨੇ, ਲੀਡਰਾਂ ਨੇ ਲਗਾਤਾਰ ਉਸ ਸਮੇਂ ਇੰਗਲੈਂਡ ਦੇ ਤਖਤ ਨਾਲ ਮੱਥਾ ਲਾ ਕੇ, ਕੁਰਬਾਨੀਆਂ ਦੇ ਕੇ ਕਾਂਗਰਸ ਦੇ ਨਾਲ ਦੇਸ਼ ਨੂੰ ਸਿਰਜਿਆ। ਦੇਸ਼ ਆਜ਼ਾਦ ਹੋਇਆ। 1920 ਤੋਂ ਬਾਅਦ ਚ ਮਹਾਤਮਾ ਗਾਂਧੀ ਬਾਪੂ ਜੀ, ਉਹਨਾਂ ਨੇ ਗਰੀਬਾਂ ਦਾ, ਕਿਸਾਨਾਂ ਦਾ, ਔਰਤਾਂ ਦਾ, ਦਲਿਤਾਂ ਦਾ, ਇਹਨਾਂ ਬਾਰੇ ਆਵਾਜ਼ ਚੱਕੀ। ਬਾਬਾ ਭੀਮ ਰਾਓ ਅੰਬੇਡਕਰ ਜੀ, ਉਹਨਾਂ ਨੇ ਸੰਵਿਧਾਨ ਬਣਾਇਆ। ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਚ ਅੱਜ 100ਵਾਂ ਸਾਲ ਹੈ ਜਦੋਂ ਮਹਾਤਮਾ ਗਾਂਧੀ ਜੀ ਅੱਜ ਦੇ ਦਿਨ ਦੇਸ਼ 'ਚ ਕਾਂਗਰਸ ਦੇ ਪ੍ਰਧਾਨ ਬਣੇ ਸੀ। ਕਾਂਗਰਸ ਪਾਰਟੀ ਇਕੱਲੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਸਰਬ ਧਰਮ ਦਾ ਖਿਆਲ ਰੱਖਦੇ ਹੋਏ, ਹਰੇਕ ਜਮਾਤ ਦਾ ਖਿਆਲ ਰੱਖਦੇ ਹੋਏ ਹਰਿਤ ਕ੍ਰਾਂਤੀ, ਸ਼ਵੇਤ ਕ੍ਰਾਂਤੀ, ਉਦਯੋਗਿਕ ਕ੍ਰਾਂਤੀ, ਇਹ ਸਾਰੀਆਂ ਚੀਜ਼ਾਂ ਕੀਤੀਆਂ। ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹਦੇ ਲੀਡਰਾਂ ਨੇ, ਮਹਾਤਮਾ ਗਾਂਧੀ ਜੀ ਨੇ, ਇੰਦਰਾ ਗਾਂਧੀ ਜੀ ਨੇ, ਰਾਜੀਵ ਗਾਂਧੀ ਜੀ ਨੇ ਦੇਸ਼ ਵਾਸਤੇ ਬਲੀਦਾਨ ਦਿੱਤਾ। ਕਾਂਗਰਸ ਪਾਰਟੀ ਹਮੇਸ਼ਾ ਮਨਰੇਗਾ, ਜਿਹੜੀ ਬਾਪੂ ਮਹਾਤਮਾ ਗਾਂਧੀ ਜੀ ਦੇ ਸੋਚ ਤੇ ਬਣਾਈ, ਔਰ ਜਿਹੜੀ ਨਿਆਂ ਹੈ ਹਿੰਦੁਸਤਾਨ ਦਾ ਔਰ ਜਿਹੜਾ ਇੱਥੇ ਸੰਵਿਧਾਨ ਹੈ, ਉਹਦੇ ਪਹਿਰੇਦਾਰੀ ਕਰਦੇ ਕਰਦੇ ਅੱਜ ਤੱਕ ਪਹੁੰਚੀ ਹੈ। ਪਰ ਜਿਹੜੀਆਂ ਅੱਜ ਦੀਆਂ ਸ਼ਾਸਕ ਪਾਰਟੀਆਂ, ਉਹ ਬਾਬਾ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ 'ਚ ਤੋੜ ਮਰੋੜ ਕਰਕੇ ਆਪ ਦਾ ਰੂਪ ਬਣਾਉਣਾ ਚਾਹੁੰਦੇ ਆ। ਮਹਾਤਮਾ ਗਾਂਧੀ ਜੀ ਦੇ ਨਾਂ ਤੇ ਜਿਹੜੀ ਮਨਰੇਗਾ ਸਕੀਮ ਦੇਸ਼ 'ਚ ਚੱਲਦੀ ਸੀ ਦਬੇ ਕੁਚਲਿਆਂ ਵਾਸਤੇ, ਗਰੀਬਾਂ ਵਾਸਤੇ, ਕੰਮਗਾਰਾਂ ਵਾਸਤੇ, ਉਹ ਸਕੀਮਾਂ ਬੰਦ ਕਰਕੇ ਆਪਦੇ ਚਹੇਤਿਆਂ ਨੂੰ ਅਰਬਾਂ ਖਰਬਾਂ ਲੱਖਾਂ ਕਰੋੜਾਂ ਦਾ ਮੁਨਾਫਾ ਦੇ ਕੇ, ਮਾਫ ਕਰਕੇ ਉਹ ਦੇਣਾ ਚਾਹੁੰਦੇ ਆ। ਸਭ ਤੋਂ ਵੱਡੀ ਨਿਆਂ ਪ੍ਰਣਾਲੀ ਹੈ। ਲੋਕ ਨਿਆਂ ਦੇ ਵਿੱਚ ਜੱਜ ਨੂੰ ਰੱਬ ਸਮਝਦੇ ਆ, ਪਰ ਅੱਜ ਦੇਸ਼ 'ਚ ਨਿਆਂ ਪ੍ਰਣਾਲੀ ਵੀ ਅਜਿਹੀ ਹੋ ਗਈ ਕਿ ਜਿਹੜਾ ਕੁਲਦੀਪ ਸੈਂਗਰ ਹੈ, ਜਿਹਨੂੰ ਪੌਸਕੋ ਦੇ ਤਹਿਤ ਸਜ਼ਾ ਹੋਈ, ਉਹਨੂੰ ਵੀ 6 ਸਾਲਾਂ ਬਾਅਦ ਆਪਦੇ ਜੱਜਾਂ ਨੂੰ ਜਿਹੜੇ ਲਾ ਰਹੇ ਹੈ, ਜਿਹੜੇ ਆਪਦੇ ਆਰਐਸਐਸ, ਬੀਜੇਪੀ ਜਾਂ ਉਹਨਾਂ ਦੇ ਕਾਰਿਆਕਰਤਾ ਚੋਂ ਜੱਜਾਂ ਨੂੰ ਲਾ ਰਹੇ ਹੈ, ਉਹਨਾਂ ਰਾਹੀਂ ਪੌਸਕੋ 'ਚ ਉਹ ਕੀਤਾ। ਕਹਿਣਾ ਮੈਂ ਕੀ ਚਾਹੁੰਦਾ, ਜਿਹੜੀ ਨਿਆਂ ਪ੍ਰਣਾਲੀ ਹੈ ਉਹ ਤੇ ਵੀ ਕਾਬਜ ਹੋ ਕੇ ਇਸ ਸਿਸਟਮ ਨੂੰ, ਦੇਸ਼ ਨੂੰ ਖਤਮ ਕਰਨ ਤੇ ਹੋਏ ਵੇ ਹੈ। ਕਾਂਗਰਸ ਪਾਰਟੀ ਵਚਨਬੱਧ ਹੈ। ਕਾਂਗਰਸ ਪਾਰਟੀ ਹਮੇਸ਼ਾ ਲੜਾਈ ਲੜਦੀ ਰਹੂਗੀ। ਕਾਂਗਰਸ ਪਾਰਟੀ ਦੇਸ਼ ਦੀ, ਲੋਕਾਂ ਦੀ, ਦਬੇ ਕੁਚਲਿਆਂ ਦੀ, ਕਿਸਾਨਾਂ ਦੀ, ਔਰਤਾਂ ਦੀ, ਦਲਿਤਾਂ ਦੀ, ਗਰੀਬਾਂ ਦੀ ਔਰ ਦੇਸ਼ ਹਿੱਤਾਂ ਦੀ ਤੇ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਜੋ ਸੰਵਿਧਾਨ ਰਚੇਤਾ ਨੇ, ਜਿਨ੍ਹਾਂ ਨੇ ਬਣਾਇਆ, ਉਸ ਦੀ ਰਾਖੀ ਵਾਸਤੇ ਕਾਂਗਰਸ ਪਾਰਟੀ ਦਿਨ ਦੁੱਗਣੀ ਰਾਤ ਚੌਗੁਣੀ ਕਰਕੇ, ਮਿਹਨਤ ਕਰਕੇ ਲੋਕਾਂ 'ਚ ਆਵਾਜ਼ ਬੁਲੰਦ ਕਰਦੀ ਰਹੂਗੀ। ਇੰਨਾ ਕਹਿੰਦਾ ਹੋਇਆ ਮੈਂ ਫੇਰ ਦੇਸ਼ ਵਾਸੀਆਂ ਨੂੰ ਕਾਂਗਰਸ ਪਾਰਟੀ ਦੇ 140ਵੇਂ ਸਥਾਪਨਾ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ। ਪ੍ਰਭੂ ਮੂਹਰੇ ਅਰਦਾਸ ਕਰਦਾ ਕਿ ਜਿਵੇਂ ਕਾਂਗਰਸ ਪਾਰਟੀ ਦੇ ਜੁਝਾਰੂਆਂ ਨੇ 62 ਸਾਲ ਆਜ਼ਾਦੀ ਦੀ ਲੜਾਈ ਲੜੀ ਸੀ, ਸਾਡੀ ਕਾਂਗਰਸ ਪਾਰਟੀ ਦੇ ਕੱਲੇ ਕੱਲੇ ਵਰਕਰ ਲੀਡਰ ਨੂੰ ਉਸੇ ਤਰ੍ਹਾਂ ਨਾਲ ਆਤਮਿਕ ਬਲ ਦੇਣ, ਸ਼ਕਤੀ ਦੇਣ, ਕਾਂਗਰਸ ਪਾਰਟੀ ਦੀ ਸੋਚ ਤੇ ਪਹਿਰਾ ਦੇਣ ਦਾ ਬਲ ਬਖਸ਼ਣ ਔਰ ਜਿਹੜੇ ਹਿੰਦੁਸਤਾਨ ਲੈਵਲ ਤੇ, ਜ਼ਿਲ੍ਹਿਆਂ ਲੈਵਲ ਤੇ, ਸੂਬੇ ਲੈਵਲ ਤੇ ਦੂਜੀਆਂ ਪਾਰਟੀਆਂ ਨਾਲ ਕੋਈ ਵੀ ਭੈਣ ਭਰਾ ਹੈ, ਮਾੜੀ ਮੋਟੀ ਵੀ ਕਿਤੇ ਸੋਚ ਰੱਖਦਾ ਹੈ, ਉਹਨਾਂ ਨੂੰ ਵੀ ਸਦਬੁੱਧੀ ਦੇਣ ਵੀ ਕਾਂਗਰਸ ਪਾਰਟੀ ਹੀ ਵੱਡੀ ਪਾਰਟੀ ਹੈ, ਦੇਸ਼ ਨੂੰ ਚਲਾਉਣ ਵਾਲੀ ਪਾਰਟੀ ਹੈ, ਕਾਂਗਰਸ ਪਾਰਟੀ ਲੋਕਾਂ ਦੇ ਹਿੱਤਾਂ ਦੀ ਪਾਰਟੀ ਹੈ ਤੇ ਪਾਰਟੀ ਦੇ ਨਾਲ ਪਾਰਟੀ ਮਾਂ ਹੁੰਦੀ ਹੈ। ਆਪਾਂ ਪਾਰਟੀ ਨਾਲ ਚੜ੍ਹ ਕੇ ਵੱਧ ਚੜ੍ਹ ਕੇ ਕੰਮ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਕਾਂਗਰਸ, ਵਿਜੇ ਕਾਂਗਰਸ, ਜੈ ਹਿੰਦ।
ਵਿੱਚ ਕੀ ਕਹਿਣਾ ਚਾਹੋਗੇ?
ਕਾਂਗਰਸ ਪਾਰਟੀ ਦਾ ਅੱਜ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਕਾਂਗਰਸ ਪਾਰਟੀ ਦੀ ਨੀਂਹ ਰੱਖੀ ਗਈ ਸੀ ਔਰ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਸੰਘਰਸ਼ੀ ਸਾਡੇ ਮਹਾਨ ਪੁਰਸ਼ ਰਹੇ, ਮਹਾਤਮਾ ਗਾਂਧੀ ਜੀ ਤੋਂ ਲੈ ਕੇ ਜੇ ਅਸੀਂ ਗਿਣਤੀ ਕਰੀਏ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਪਾਰਟੀ ਨੇ ਅਣਗਿਣਤ ਅਥਾਹ ਕੁਰਬਾਨੀਆਂ ਦਿੱਤੀਆਂ। ਅੱਜ ਦੇ ਦਿਨ ਦੇਸ਼ ਭਰ ਦੇ ਵਿੱਚ ਜਿੱਥੇ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਸਾਫ਼ ਸਪਸ਼ਟ ਕਿਹਾ ਕਿ ਇੱਕ ਵਾਰ ਫਿਰ ਦੁਬਾਰਾ ਤੋਂ ਮੋਦੀ ਗਵਰਨਮੈਂਟ ਦੇ ਖਿਲਾਫ ਉਸ ਤਰ੍ਹਾਂ ਦੀ ਲੜਾਈ ਲੜਨ ਦੀ ਲੋੜ ਪੈ ਰਹੀ ਹੈ, ਜਿਸ ਤਰ੍ਹਾਂ ਦੀ ਲੜਾਈ ਮਹਾਤਮਾ ਗਾਂਧੀ ਜੀ ਤੇ ਉਹਨਾਂ ਦੀ ਸਾਰੀ ਟੀਮ ਨੇ, ਕਾਂਗਰਸ ਪਾਰਟੀ ਨੇ ਲੜੀ ਸੀ। ਜਿਵੇਂ ਮਨਰੇਗਾ ਸਕੀਮ ਨੂੰ ਖਤਮ ਕਰ ਦਿੱਤਾ ਗਿਆ ਔਰ ਲੱਖਾਂ ਕਰੋੜਾਂ ਮਜ਼ਦੂਰ ਵਰਗ ਜਿਹੜੇ ਬੇਜ਼ਮੀਨੇ ਹੈਗੇ ਆ, ਉਹਨਾਂ ਨੂੰ ਉਹਨਾਂ ਦਾ ਗਰੰਟੀ ਦਾ ਜਿਹੜਾ ਰੁਜ਼ਗਾਰ ਦਾ ਸਾਧਨ ਸੀਗਾ ਮਨਰੇਗਾ ਸਕੀਮ, ਉਹ ਖਤਮ ਕਰ ਦਿੱਤੀ ਗਈ। ਇਸੇ ਤਰ੍ਹਾਂ ਹਰ ਜਗ੍ਹਾ ਦੇ ਉੱਪਰ ਜਿਹੜੇ ਕੁਰਬਾਨੀਆਂ ਕਰਨ ਵਾਲੇ ਲੋਕ ਸੀਗੇ, ਉਹਨਾਂ ਦੇ ਨਾਮਾਂ ਦੇ ਉੱਪਰ ਕਿਤੇ ਸਟੇਸ਼ਨ ਸੀ, ਕਿਤੇ ਸ਼ਹਿਰ ਸੀ, ਉਹਨਾਂ ਦੇ ਨਾਮ ਬਦਲੇ ਜਾ ਰਹੇ ਹੈ। ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਦੇਸ਼ ਦੇ ਵਿੱਚ ਜਿਹੜਾ ਹੈਗਾ ਇੱਕ ਸੰਪਰਦਾਈ, ਜਾਣੀ ਕਿ ਇੱਕ ਫਿਰਕੇ ਦਾ ਪ੍ਰਚਾਰ ਕਰਕੇ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਇਹ ਅਤੀ ਨਿੰਦਣਯੋਗ ਹੈ। ਤੋਂ ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ, ਸੋਨੀਆ ਗਾਂਧੀ ਜੀ ਨੇ, ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਨੇ ਅੱਜ ਦੇ ਦਿਨ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਓ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣ ਲਈ ਮਨਰੇਗਾ ਵਰਗੀਆਂ ਸਕੀਮਾਂ ਜਿਹੜੀਆਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਲੈ ਕੇ ਆਂਦੀਆਂ ਸੀਗੀਆਂ, ਰਾਈਟ ਟੂ ਐਜੂਕੇਸ਼ਨ ਦਾ ਲੈ ਕੇ ਆਂਦਾ, ਫੂਡ ਸਿਕਿਉਰਿਟੀ ਐਕਟ ਲੈ ਕੇ ਆਂਦਾ, ਮਤਲਬ ਮੈਂ ਕਿੰਨੇ ਕੁ ਗਿਣਤੀ ਕਰਾਂ ਕਿ ਦੇਸ਼ ਦੇ ਲੋਕਾਂ ਨੂੰ ਡਿਵੈਲਪ ਕਰਨ ਵਾਸਤੇ, ਦੇਸ਼ ਦੇ ਗਰੀਬ ਲੋਕਾਂ ਨੂੰ ਉੱਪਰ ਚੱਕਣ ਵਾਸਤੇ ਕਾਂਗਰਸ ਪਾਰਟੀ ਨੇ ਹਮੇਸ਼ਾ ਕੰਮ ਕੀਤਾ। ਅੱਜ ਦੇ ਦਿਨ ਜਿੱਥੇ ਕਾਂਗਰਸ ਪਾਰਟੀ ਦੇ ਸਥਾਪਨਾ ਦਿਵਸ ਤੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ ਵਿੱਚ ਬੈਠੇ ਭਾਰਤੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਉੱਥੇ ਅਪੀਲ ਕਰਦੇ ਹਾਂ ਕਿ ਆਓ ਅੱਜ ਸਥਾਪਨਾ ਦਿਵਸ ਦੇ ਮੌਕੇ ਕਾਂਗਰਸ ਪਾਰਟੀ ਦਾ ਹਰ ਵਰਕਰ, ਦੇਸ਼ ਦਾ ਹਰ ਵਰਕਰ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਲੇ ਹਰ ਉਸ ਸਾਥੀ ਦੀ ਜ਼ਿੰਮੇਵਾਰੀ ਬਣਦੀ ਹੈ, ਡਿਊਟੀ ਬਣਦੀ ਹੈ ਕਿ ਅਸੀਂ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਅੱਜ ਦੇ ਦਿਨ ਪ੍ਰਣ ਕਰੀਏ ਤੇ ਖੜਗੇ ਸਾਹਿਬ ਦੀ ਅਪੀਲ ਤੇ, ਰਾਹੁਲ ਜੀ ਦੀ ਅਪੀਲ ਤੇ ਮਨਰੇਗਾ ਨੂੰ ਬਚਾਉਣ ਵਾਸਤੇ ਇੱਕ ਨਵਾਂ ਅੰਦੋਲਨ ਸ਼ੁਰੂ ਜੋ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ, ਦੇਸ਼ ਵਾਸੀ ਉਸ ਦਾ ਸਾਥ ਦੇਣ। ਮੈਂ ਇੱਕ ਵਾਰ ਫੇਰ ਜਿਹਦੇ ਮੁਬਾਰਕਬਾਦ ਦਿੰਦਾ, ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਦੇ ਇਸ ਸੰਘਰਸ਼ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ।